ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਮਹਾਨ ਅਮਰ ਗਾਇਕ ਸਰਦਾਰ ਅਮਰ ਸਿੰਘ ਚਮਕੀਲਾ ਜੀ ਦੇ ਜ਼ਿੰਦਗੀ ਦੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇ ਪਲਾਂ ਨੂੰ ਇਸ ਛੋਟੀ ਜਿਹੀ ਵੀਡੀਓ ਰਾਹੀਂ ਤੁਹਾਡੇ ਸਾਹਮਣੇ ਰੂਬਰੂ ਕਰਨ ਜਾ ਰਹੇ ਹਾਂ। ਇਸ ਦੇ ਨਾਲ ਅਸੀਂ ਤੁਹਾਨੂੰ ਉਹਨਾਂ ਦੀ ਆਉਣ ਵਾਲੀ ਨਵੀਂ ਫਿਲਮ ਅਮਰ ਸਿੰਘ ਚਮਕੀਲਾ ਦਾ ਇੱਕ ਅਖਾੜੇ ਦਾ ਸੀਨ ਵਿਖਾਵਾਂਗੇ, ਜਿਸ ਵਿੱਚ ਦਿਲਜੀਤ ਦੋਸਾਂਝ ਚਮਕੀਲਾ ਜੀ ਦਾ ਸੁਪਰ ਹਿੱਟ ਗੀਤ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਗਾ ਰਹੇ ਨੇ। ਇਹ ਸੀਨ ਵੀ ਦੋਸਤੋ ਅਮਰ ਸਿੰਘ ਚਮਕੀਲਾ ਜੀ ਦੇ ਹੂਬਹੂ ਅਖਾੜਿਆਂ ਵਾਂਗ ਫਿਲਮਾਇਆ ਗਿਆ ਹੈ ਜੀ। ਤਾਂ ਵੀਡੀਓ ਵਿੱਚ ਅੱਗੇ ਜਾ ਕੇ ਤੁਹਾਨੂੰ ਅਸੀਂ ਉਹ ਵੀ ਵੀਡੀਓ ਨਾਲ ਹੀ ਦਿਖਾਵਾਂਗੇ। ਦੋਸਤੋ, ਵੈਸੇ ਤਾਂ ਅਮਰ ਸਿੰਘ ਚਮਕੀਲਾ ਜੀ ਦੀ ਉਮਰ ਸਿਰਫ ਸਤਾਈ ਕੁ ਸਾਲ ਕਹਿ ਸਕਦੇ ਹਾਂ, ਪਰ ਜੇ ਉਹਨਾਂ ਦੀ ਜ਼ਿੰਦਗੀ ਨੂੰ ਬੋਲਣ ਜਾਂ ਲਿਖਣ ਦੀ ਕੋਸ਼ਿਸ਼ ਕਰੀਏ ਤਾਂ ਮੇਰੇ ਖਿਆਲ ਨਾਲ ਇਹ ਵੀਡੀਓ ਕਾਫੀ ਘੰਟਿਆਂ ਤੱਕ ਦੀ ਬਣ ਸਕਦੀ ਹੈ। ਪਰ ਆਪਾਂ ਇੱਕ ਛੋਟੀ ਜਿਹੀ ਵੀਡੀਓ ਰਾਹੀਂ ਤੁਹਾਨੂੰ ਅਮਰ ਸਿੰਘ ਚਮਕੀਲਾ ਜੀ ਦੇ ਸ਼ੁਰੂਆਤੀ ਦਿਨਾਂ ਤੋਂ ਲੈ ਕੇ ਅਖੀਰ ਤੱਕ ਦੇ ਦਿਨਾਂ ਤੱਕ ਦਾ ਸੰਖੇਪ ਸ਼ਬਦਾਂ ਵਿੱਚ ਹੀ ਚਾਨਣਾ ਪਾਵਾਂਗੇ। ਤੁਸੀਂ ਆਪਣੇ ਇਸ ਸੰਬੰਧੀ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦਿਓ ਜੀ। ਆਜੋ ਸ਼ੁਰੂ ਕਰਦੇ ਹਾਂ ਜੀ। ਪੰਜਾਬੀ ਗਾਇਕੀ ਦੇ ਪਿੜ ਵਿੱਚ ਗਾਇਕ ਅਮਰ ਸਿੰਘ ਚਮਕੀਲੇ ਦਾ ਨਾਂ ਰਹਿੰਦੀ ਦੁਨੀਆ ਤੱਕ ਚਮਕਦਾ ਰਹੇਗਾ। ਸਿਰਫ ਸਤਾਈ ਸਾਲ ਸੱਤ ਮਹੀਨੇ ਅਤੇ ਸੋਲਾਂ ਦਿਨ ਜ਼ਿੰਦਗੀ ਜਿਉਣ ਵਾਲੇ ਅਮਰ ਸਿੰਘ ਚਮਕੀਲੇ ਨੂੰ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਵੀ ਵੇਖਣ ਨੂੰ ਮਿਲੇ। ਉਸ ਦਾ ਬਚਪਨ ਦਾ ਘਰੇਲੂ ਨਾਂ ਧਨੀ ਰਾਮ ਸੀ ਅਤੇ ਸੱਚਮੁੱਚ ਹੀ ਉਹ ਕਿਸਮਤ ਦਾ ਵੀ ਧਨੀ ਹੀ ਨਿਕਲਿਆ, ਪਰ ਉਮਰ ਪੱਖੋਂ ਨਹੀਂ, ਸਿਰਫ ਸ਼ੋਹਰਤ ਪੱਖੋਂ। ਉਸਨੇ ਪੰਜਾਬੀ ਗਾਇਕੀ ਦੇ ਪਿੜ ਵਿੱਚ ਜੋ ਮੁਕਾਮ ਹਾਸਲ ਕੀਤੇ, ਉਹ ਆਪਣੇ ਆਪ ਵਿੱਚ ਉਸ ਦੀ ਮਾਣਮੱਤੀ ਪ੍ਰਾਪਤੀ ਸੀ। ਉਸ ਨੂੰ ਸਾਡੇ ਕੋਲੋਂ ਵਿਛੜਿਆਂ ਭਾਵੇਂ ਛੱਤੀ ਵਰ੍ਹੇ ਹੋ ਗਏ ਹਨ, ਪਰੰਤੂ ਉਸ ਦੀ ਆਵਾਜ਼ ਅੱਜ ਵੀ ਪੰਜਾਬ ਦੀਆਂ ਫਿਜ਼ਾਵਾਂ ਵਿੱਚ ਗੂੰਜ ਰਹੀ ਹੈ ਅਤੇ ਅਮਰ ਹੈ। ਅਮਰ ਸਿੰਘ ਚਮਕੀਲਾ ਨੇ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਲੁਧਿਆਣੇ ਦੀ ਜੂਹ ਵਿੱਚ ਪੈਂਦੇ ਪਿੰਡ ਦੁੱਗਰੀ ਵਿੱਚ ਪਿਤਾ ਹਰੀ ਸਿੰਘ ਅਤੇ ਮਾਤਾ ਕਰਤਾਰ ਕੌਰ ਦੀ ਕੁੱਖੋਂ ਜਨਮ ਲਿਆ। ਸਿਰਫ ਛੇ ਕਲਾਸਾਂ ਤੱਕ ਹੀ ਪੜ੍ਹੇ ਅਮਰ ਸਿੰਘ ਚਮਕੀਲੇ ਦਾ ਮੁੱਢਲਾ ਜੀਵਨ ਫੈਕਟਰੀਆਂ ਵਿੱਚ ਮਿਹਨਤ ਮਜ਼ਦੂਰੀ ਕਰਦਿਆਂ ਗੁਜ਼ਰਿਆ। ਇਸੇ ਦੌਰਾਨ ਛੋਟੀ ਉਮਰੇ ਹੀ ਉਸ ਦਾ ਵਿਆਹ ਗੁਰਮੇਲ ਕੌਰ ਨਾਲ ਹੋਇਆ ਅਤੇ ਦੋ ਧੀਆਂ ਅਮਨਦੀਪ ਅਤੇ ਕਮਲਦੀਪ ਨੇ ਜਨਮ ਲਿਆ। ਮਿਹਨਤ ਮਜ਼ਦੂਰੀ ਕਰਦਿਆਂ ਉਸਦੇ ਮਨ ਵਿੱਚ ਲੱਗੀ ਸੰਗੀਤ ਦੀ ਝਣਕ ਉਸਦੇ ਸੀਨੇ ਵਿੱਚ ਬਰਾਬਰ ਧੁਖਦੀ ਰਹੀ ਅਤੇ ਹੌਲੀ ਹੌਲੀ ਕਰਦਿਆਂ ਉਸਨੇ ਲੁਧਿਆਣੇ ਸ਼ਹਿਰ ਵੱਲ ਨੂੰ ਆਪਣਾ ਮੂੰਹ ਕੀਤਾ ਅਤੇ ਉੱਥੇ ਉਸਦੀ ਮੁਲਾਕਾਤ ਸੁਰਿੰਦਰ ਛਿੰਦਾ ਦੇ ਢੋਲਕ ਮਾਸਟਰ ਕੇਸਰ ਸਿੰਘ ਟਿੱਕੀ ਨਾਲ ਹੋਈ।
ਟਿੱਕੀ ਨੇ ਉਸ ਨੂੰ ਸੁਰਿੰਦਰ ਛਿੰਦੇ ਨਾਲ ਮਿਲਾਇਆ। ਉਸ ਤੋਂ ਬਾਅਦ ਉਹ ਸੁਰਿੰਦਰ ਛਿੰਦੇ ਨਾਲ ਆਮ ਹੀ ਅਖਾੜਿਆਂ ਵਿੱਚ ਜਾਣ ਲੱਗਾ ਤੇ ਉਸ ਦੀਆਂ ਸਟੇਜਾਂ 'ਤੇ ਸਹਿ ਗਾਇਕ ਵਜੋਂ ਆਪਣੀ ਕਲਾ ਦਾ ਮੁਜ਼ਾਹਰਾ ਕਰਦਾ ਰਿਹਾ। ਉਸ ਸਮੇਂ ਸੁਰਿੰਦਰ ਛਿੰਦਾ ਦਾ ਸੈੱਟ ਸੁਰਿੰਦਰ ਸੋਨੀਆ ਨਾਲ ਸੀ। ਜਦੋਂ ਸੁਰਿੰਦਰ ਛਿੰਦਾ ਸੁਰਿੰਦਰ ਸੋਨੀਆ ਦੀ ਆਵਾਜ਼ ਵਿੱਚ ਚਮਕੀਲੇ ਦੇ ਲਿਖੇ ਗੀਤ ਮੈਂ ਡਿੱਗੀ ਤਿਲਕ ਕੇ, ਛੜੇ ਜੇਠ ਨੇ ਚੁੱਕੀ ਮਾਰਕੀਟ ਵਿੱਚ ਆਇਆ ਤਾਂ amar singh chamkila ਰਾਤੋਂ ਰਾਤ ਪਹਿਲੀ ਕਤਾਰ ਦੇ ਗੀਤਕਾਰਾਂ ਵਿੱਚ ਸ਼ਾਮਲ ਹੋ ਗਿਆ। ਇਸ ਤਰ੍ਹਾਂ ਕਰਦੇ ਕਰਦੇ ਉਸਨੇ ਹੋਰ ਵੀ ਕਾਫੀ ਗੀਤ ਸੁਰਿੰਦਰ ਛਿੰਦੇ ਨੂੰ ਬਤੌਰ ਗੀਤਕਾਰ ਦਿੱਤੇ ਤੇ ਇੱਕ ਦਿਨ ਉਹ ਆਇਆ ਜਦੋਂ ਸੁਰਿੰਦਰ ਛਿੰਦਾ ਸੁਰਿੰਦਰ ਸੋਨੀਆ ਨੂੰ ਛੱਡ ਕੇ ਆਪਣੇ ਨਾਲ ਗੁਲਸ਼ਨ ਕੋਮਲ ਨੂੰ ਕੈਨੇਡਾ ਲੈ ਗਿਆ, ਤਾਂ ਪਿੱਛੋਂ ਚਮਕੀਲੇ ਨੇ ਸੁਰਿੰਦਰ ਸੋਨੀਆ ਨਾਲ ਆਪਣਾ ਸੈੱਟ ਬਣਾ ਕੇ ਐਚ ਐਮ ਬੀ ਵਿੱਚ ਆਪਣੇ ਲਿਖੇ ਗੀਤਾਂ ਦਾ ਪਹਿਲਾ ਈ ਪੀ ਰਿਕਾਰਡ ਟਕੂਏ ਤੇ ਟਕੂਆ ਖੜਕੇ ਰਿਕਾਰਡ ਕਰਵਾਇਆ। ਇਸ ਰਿਕਾਰਡ ਗੀਤ ਵਿੱਚ ਉਸਦਾ ਸਾਥ ਸੁਰਿੰਦਰ ਸੋਨੀਆ ਨੇ ਦਿੱਤਾ ਸੀ। ਇਹ ਗੀਤ ਇੰਨਾ ਚੱਲਿਆ ਕਿ ਚਾਰ ਚੁਫੇਰੇ ਚਮਕੀਲੇ ਦੀ ਤੂਤੀ ਬੋਲਣ ਲੱਗ ਪਈ। ਗਾਇਕੀ ਦੇ ਖੇਤਰ ਵਿੱਚ ਵੱਡੀ ਸਫਲਤਾ ਮਿਲਣ ਦੇ ਨਾਲ ਨਾਲ ਉਸ ਦੇ ਜੀਵਨ ਵਿੱਚ ਫਰੀਦਕੋਟ ਦੀ ਜੰਮਪਲ ਇੱਕ ਖੂਬਸੂਰਤ ਲੜਕੀ amarjot ਨੇ ਆਣ ਥਾਂ ਮੱਲ ਲਈ। ਹੁਣ ਉਹ ਉਸਦੀ ਸਹਿ ਗਾਇਕਾ ਵੀ ਸੀ ਤੇ ਦੂਜੇ ਵਿਆਹ ਵਜੋਂ ਧਰਮ ਪਤਨੀ ਵੀ। amarjot ਨਾਲ ਹੀ ਉਸਨੇ ਮਿੱਤਰਾ ਮੈਂ ਖੰਡ ਬਣ ਗਈ, ਤੇਰਾ ਦਿਓਰ ਸਿਰੇ ਦਾ ਵੈਲੀ, ਗੱਡੀ 'ਤੇ ਲਿਖਾ ਲੈ ਮੇਰਾ ਨਾਂ ਮਿੱਤਰਾ ਆਦਿ ਅਨੇਕਾਂ ਗੀਤ ਵੀ ਰਿਕਾਰਡ ਕਰਵਾਏ। chamkila ਪੇਂਡੂ ਦਰਪਣ ਨੂੰ ਆਪਣੇ ਗੀਤਾਂ ਵਿੱਚ ਸਾਫ਼-ਸਾਫ਼ ਦਿਖਾਉਣ ਵਿੱਚ ਪੂਰੀ ਤਰ੍ਹਾਂ ਸਫਲ ਰਿਹਾ। ਉਹ ਸਮਾਜਿਕ ਤਾਣੇ ਬਾਣੇ ਵਿੱਚ ਵਿਚਰਦੇ ਰਿਸ਼ਤੇ ਨਾਤਿਆਂ ਨੂੰ ਮੁੱਖ ਰੱਖ ਕੇ ਹੀ ਗੀਤਾਂ ਦੀ ਸਿਰਜਣਾ ਕਰਦਾ ਸੀ। ਉਸ ਦੀ ਬਹੁਤੀ ਰਿਕਾਰਡਿੰਗ ਉਸ ਸਮੇਂ ਦੀ ਦੇਸ਼ ਦੀ ਸਭ ਤੋਂ ਵੱਡੀ ਕੰਪਨੀ ਐਚ ਐਮ ਬੀ, ਜਿਹੜੀ ਕਿ ਹੁਣ ਸਾਰੇਗਾਮਾ ਵਜੋਂ ਜਾਣੀ ਜਾਂਦੀ ਹੈ, ਵਿੱਚ ਹੋਈ ਅਤੇ ਉਸ ਦੇ ਗੀਤਾਂ ਨੂੰ ਜ਼ਿਆਦਾਤਰ ਸੰਗੀਤਕ ਧੁਨਾਂ ਵਿੱਚ ਪਰੋਇਆ ਸੀ ਚਰਨਜੀਤ ਅਹੂਜਾ ਨੇ। ਉਸ ਦੀ ਲੇਖਣੀ ਅਤੇ ਗਾਇਕੀ ਵਿੱਚ ਇੰਨੀ ਖਿੱਚ ਸੀ ਕਿ ਉਸ ਦੇ ਮੂੰਹੋਂ ਸਹਿਜੇ ਸੁਭਾਅ ਕਹੇ ਬੋਲ ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ ਵਰਗੇ ਗੀਤਾਂ ਨੇ ਇੱਕ ਵਾਰ ਤਾਂ ਗਾਇਕੀ ਦੇ ਖੇਤਰ ਵਿੱਚ ਵਾਕਈ ਚੱਕਾ ਜਾਮ ਕਰਕੇ ਰੱਖ ਦਿੱਤਾ ਸੀ। ਆਪਣੇ 'ਤੇ ਲੱਗੇ ਕੁਝ ਦੋਸ਼ਾਂ ਤੋਂ ਮੁਕਤ ਹੋਣ ਲਈ ਉਸ ਨੇ ਆਪਣੀ ਗਾਇਕੀ ਦਾ ਮੂੰਹ ਮੁਹਾਂਦਰਾ ਬਦਲਣ ਦਾ ਯਤਨ ਹੀ ਨਹੀਂ ਕੀਤਾ, ਸਗੋਂ ਸਵਰਨ ਸੀਵੀਆ ਵਰਗੇ ਗੀਤਕਾਰ ਦੋਸਤਾਂ ਦੀ ਹਿੰਮਤ ਸਦਕਾ ਉਸਨੇ ਉੱਚ ਪਾਏ ਦੇ ਧਾਰਮਿਕ ਗੀਤ ਵੀ ਗਾਏ। ਜਦੋਂ ਐਚ ਐਮ ਬੀ ਨੇ ਕੁਝ ਕਲਾਕਾਰਾਂ ਦੀ ਆਵਾਜ਼ ਵਿੱਚ ਇੱਕ ਸਾਂਝਾ ਧਾਰਮਿਕ ਐਲ ਪੀ ਵੱਡਾ ਰਿਕਾਰਡ ਰਿਲੀਜ਼ ਕੀਤਾ ਤਾਂ ਇਸ ਵਿੱਚ Amar Singh Chamkila ਅਤੇ ਬੀਬਾ ਅਮਰਜੋਤ ਦਾ ਧਾਰਮਿਕ ਗੀਤ ਤਲਵਾਰ ਮੈਂ ਕਲਗੀਧਰ ਦੀ ਹਾਂ ਬੇਹੱਦ ਪ੍ਰਭਾਵਸ਼ਾਲੀ ਅਤੇ ਜਜ਼ਬਾਤੀ ਗੀਤ ਸੀ। ਅਮਰਜੋਤ ਚਮਕੀਲੇ ਦੇ ਸਿਰਫ ਇੱਕ ਇਸੇ ਗੀਤ ਕਰਕੇ ਉਹ ਐਲ ਪੀ ਤਵਾ ਪੰਜਾਬ ਵਿੱਚ ਰਿਕਾਰਡ ਤੋੜ ਵਿਕਿਆ ਸੀ। ਉਸ ਤੋਂ ਬਾਅਦ ਸੋਨੋਟੋਨ ਰਿਕਾਰਡਿੰਗ ਕੰਪਨੀ ਵੱਲੋਂ ਇਸ ਗਾਇਕ ਜੋੜੀ ਦੀਆਂ ਰਿਲੀਜ਼ ਕੀਤੀਆਂ ਗਈਆਂ ਦੋ ਧਾਰਮਿਕ ਕੈਸਟਾਂ ਨਾਮ ਜਪ ਲੈ ਅਤੇ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਦੇ ਗੀਤ ਅੱਜ ਵੀ ਪ੍ਰਭਾਤ ਵੇਲੇ ਗੁਰਦੁਆਰਿਆਂ ਵਿੱਚ ਚੱਲਦੇ ਸੁਣੇ ਜਾ ਸਕਦੇ ਹਨ। ਚਮਕੀਲੇ ਦੇ ਧਾਰਮਿਕ ਗੀਤਾਂ ਨੇ ਉਸ 'ਤੇ ਲੱਗੇ ਸਾਰੇ ਦਾਗ ਧੋ ਦਿੱਤੇ ਸੀ। ਫਿਰ ਵੀ ਉਸ ਦੀ ਆਵਾਜ਼ ਨੂੰ ਸਦਾ ਸਦਾ ਲਈ ਬੰਦ ਕਰਨ ਲਈ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਅਖਾੜੇ ਤੋਂ ਤੁਰੰਤ ਪਹਿਲਾਂ ਉਸ ਨੂੰ ਉਸ ਦੀ ਧਰਮ ਪਤਨੀ ਅਮਰਜੋਤ ਕੌਰ, ਦੋ ਸਾਜੀ, ਜਿਨ੍ਹਾਂ ਵਿੱਚੋਂ ਪੇਟੀ ਮਾਸਟਰ ਹਰਜੀਤ ਗਿੱਲ ਅਤੇ ਢੋਲਕ ਮਾਸਟਰ ਗੁਰਦੇਵ ਦੇਬੂ ਸੀ। ਇੱਥੇ ਇਹ ਵੀ ਦੱਸਣਾ ਜ਼ਰੂਰੀ ਬਣਦਾ ਹੈ ਕਿ ਹਰਜੀਤ ਗਿੱਲ ਅਤੇ ਗੁਰਦੇਵ ਦੇਬੂ ਦੋਵੇਂ ਮੰਗੇ ਹੋਏ ਸੀ ਅਤੇ ਕੁਝ ਕੁ ਮਹੀਨੇ ਬਾਅਦ ਇਹਨਾਂ ਦੋਵਾਂ ਦਾ ਵਿਆਹ ਧਰਿਆ ਹੋਇਆ ਸੀ। ਅਤੇ ਮੈਸਮਪੁਰ ਵਾਪਰੇ ਇਸ ਦਰਦਨਾਕ ਕਾਂਡ ਨੂੰ ਚੇਤੇ ਕਰਦਿਆਂ ਜਿੱਥੇ ਇਸ ਜੋੜੀ ਦੇ ਸਰੋਤੇ ਅੱਜ ਵੀ ਆਪਣੀ ਹਰਮਨ ਪਿਆਰੀ ਜੋੜੀ ਨੂੰ ਯਾਦ ਕਰਕੇ ਬੂਬਾਂ ਮਾਰ ਮਾਰ ਰੋਂਦੇ ਨੇ, ਪਰ ਉੱਥੇ ਹੀ ਪਛਤਾਉਂਦੇ ਤਾਂ ਉਹ ਲੋਕ ਵੀ ਹੋਣੇ ਜਿਨ੍ਹਾਂ ਇਸ ਫੱਕਰ ਜੋੜੀ ਦਾ ਏਡਾ ਵੱਡਾ ਨੁਕਸਾਨ ਕਰਕੇ ਰੱਖ ਦਿੱਤਾ। ਉਹਨਾਂ ਇਸ ਜੋੜੀ ਨੂੰ ਸਰੀਰਕ ਤੌਰ 'ਤੇ ਤਾਂ ਖਤਮ ਕਰ ਦਿੱਤਾ, ਪਰ ਉਹਨਾਂ ਦੀ ਆਵਾਜ਼ਾਂ ਨੂੰ ਉਹ ਨਹੀਂ ਖਤਮ ਕਰ ਸਕੇ। ਇਹ ਆਵਾਜ਼ਾਂ ਅੱਜ ਛੱਤੀ ਸਾਲ ਬਾਅਦ ਵੀ ਉਵੇਂ ਹੀ ਬਰਕਰਾਰ ਹਨ ਅਤੇ ਪੰਜਾਬ ਦੀਆਂ ਫਿਜ਼ਾਵਾਂ ਵਿੱਚ ਗੂੰਜ ਰਹੀਆਂ ਹਨ। ਇਸ ਜੋੜੀ ਦੇ ਗੀਤ ਅੱਜ ਵੀ ਅਮਰ ਹਨ ਅਤੇ ਰਹਿੰਦੀ ਦੁਨੀਆ ਤੱਕ ਅਮਰ ਰਹਿਣਗੇ। ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਸੀ ਉਸ ਮਹਾਨ ਜੋੜੀ ਦੀਆਂ ਕੁਝ ਯਾਦਾਂ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੇ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ, ਤਾਂ ਕਿ ਅਸੀਂ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਉਸ ਅਮਰ ਜੋੜੀ ਬਾਰੇ ਤੁਹਾਡੇ ਤੱਕ ਪਹੁੰਚਾ ਸਕੀਏ। ਬਹੁਤ ਬਹੁਤ ਸ਼ੁਕਰੀਆ ਜੀ।
ਉਹ ਸੱਚ ਚਮਕੀਲੇ ਆਖਦਾ ਸੀ ਵੀ ਆ ਮਰ ਜਾਣਾ, ਐ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਉਹ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।